ਹਾਂਜੀ, ਸਤਿ ਸ੍ਰੀ ਅਕਾਲ ਜੀ ਸਾਰੇ ਪਸ਼ੂ ਪਾਲਕ ਭਰਾਵਾਂ ਦਾ ਸਵਾਗਤ ਹੈ ਆਪਣੇ ਚੈਨਲ ਭਾਉਆ ਦਾ ਡੇਅਰੀ ਫਾਰਮ 911 ਤੇ। ਅੱਜ ਦੀ ਵੀਡੀਓ ਲੱਗੇ ਆ ਬਣਾਉਣ ਆਪਾਂ ਪਿੰਡ ਚਵਿੰਡਾ, ਤਹਿਸੀਲ ਅਜਨਾਲਾ ਤੇ ਜ਼ਿਲ੍ਹਾ ਅੰਮ੍ਰਿਤਸਰ। ਅੱਜ ਦੀ ਵੀਡੀਓ ਵਿੱਚ ਟੋਟਲ ਆਪਾਂ ਤੁਹਾਨੂੰ ਦਿਖਾਵਾਂਗੇ ਪੰਜ ਪਸ਼ੂ, ਸਾਰੇ ਸੂਏ ਸਵਾਏ, ਤੇ ਆਪਾਂ ਪਹੁੰਚੇ ਆ ਵੀਰ ਹਰਪਾਲ ਦੇ ਕੋਲ। ਕਰਦੇ ਆ ਵੀਰ ਨਾਲ ਗੱਲਬਾਤ ਤੇ ਪੁੱਛਦੇ ਇਹਨਾਂ ਦੀ ਡਿਟੇਲ। ਸਤਿ ਸ਼੍ਰੀ ਅਕਾਲ ਭਾਜੀ।
ਸਤਿ ਸ੍ਰੀ ਅਕਾਲ ਜੱਗੇ ਵੀਰ, ਸਤਿ ਸ੍ਰੀ ਅਕਾਲ।
ਕੀ ਹਾਲ ਚਾਲ ਜੀ?
ਵਧੀਆ ਜੀ ਵੀਰ ਜੀ, ਤੁਸੀਂ ਸੁਣਾਓ?
ਹਾਂਜੀ ਵਧੀਆ, ਕਿਰਪਾ ਵਾਹਿਗੁਰੂ ਦੀ।
ਕਿਰਪਾ ਚਾਹੀਦੀ ਜੱਗੇ ਵੀਰ।
ਤੇ ਭਾਜੀ ਆਪਣਾ ਨਾਮ ਤੇ ਐਡਰੈਸ ਦੱਸਿਓ।
ਨਾਮ ਮੇਰਾ ਹਰਪਾਲ ਸਿੰਘ ਜੀ, ਪਿੰਡ ਚਵਿੰਡਾ, ਜ਼ਿਲ੍ਹਾ ਅੰਮ੍ਰਿਤਸਰ ਜੀ।
ਠੀਕ ਹੈ ਜੀ, ਫੋਨ ਨੰਬਰ?
99454925।
ਠੀਕ ਹੈ ਜੀ। ਤੇ ਭਾਈ ਇੱਧਰੋਂ ਕਰੀਏ ਬੂਰੀ ਤੋਂ ਸਟਾਰਟ।
ਹਾਂਜੀ ਹਾਂਜੀ। ਆ ਇਧਰ ਬੂਰੀਆਂ ਦਾ ਕਰ ਲਓ, ਅੱਜ ਬੂਰੀਆਂ ਵੀ ਆ, ਡੱਬੀਆਂ ਵੀ ਆ, ਜਰਸੀਆਂ ਵੀ ਆ।
ਠੀਕ ਹੈ, ਠੀਕ ਹੈ। ਲਓ ਜੀ, ਸਾਰੀਆਂ ਵੈਰਾਈਟੀਆਂ ਮਿਲੂਗੀਆਂ ਵੀਰ ਦੇ ਕੋਲੋਂ।
ਅੱਜ ਤਿੰਨਾਂ, ਹਾਂ, ਸਾਰੀਆਂ ਵੈਰਾਈਟੀਆਂ ਦਾ ਆਪਣੇ ਕੋਲ ਮਾਲ ਹੈ।
ਠੀਕ ਹੈ, ਫਿਰ ਪਹਿਲੇ ਨੰਬਰ ਤੇ ਫਿਰ ਦੱਸਿਓ ਕਿੱਦਾਂ ਜੇ।
ਇਹ ਕੱਲ ਰਾਤ ਦੀ ਜੱਗੇ ਵੀਰ ਸੂਈ ਆ, ਮਗਰ ਕੱਟਾ ਜੇ ਇਹਦੇ।
ਅੱਛਾ ਜੀ। ਠੀਕ ਹੈ ਜੀ।
ਐ ਟਾਈਮ 8 ਕਿਲੋ ਇਹਦੇ ਥੱਲੇ ਬੌਲੀ ਆ।
ਠੀਕ ਹੈ, ਠੀਕ ਹੈ। ਲਓ ਜੀ, 8 ਲੀਟਰ ਜਿਹੜਾ ਬੌਲਾ ਤਿਆਰ ਹੈ ਤੇ ਚੱਡਾ ਤੁਸੀਂ ਚੈੱਕ ਕਰ ਸਕਦੇ, ਤੇ ਸੂਆ ਦੂਸਰਾ ਸੂਈ ਆ।
ਹਾਂ ਹਾਂ, ਦੂਜਾ ਸੂਆ ਸੂਈ ਜੱਗੇ ਵੀਰ, ਦੂਸਰਾ ਸੂਈ। ਹਾਂਜੀ ਹਾਂਜੀ।
ਖੋਲ ਦਿਓ ਭਾਜੀ ਫਿਰ।
ਲਓ ਜੱਗੇ ਵੀਰ ਜੀ,
ਮਗਰ ਕੱਟੀ ਕੱਟਾ ਗਿਆ।
ਕੱਟਾ ਆ ਗਿਆ ਜੱਗੇ ਵੀਰ ਜੀ।
ਠੀਕ ਆ ਜੀ, ਮੇਲ ਕਾਫ ਆ ਗਿਆ ਜੀ ਪਿੱਛੇ, ਉਹ ਵੀ ਦਿਖਾ ਦਿੰਦੇ ਆਪਾਂ। ਬੂਰੀ ਜਿਹੜੇ ਵੀਰ ਭਰਾ ਸ਼ੌਂਕ ਰੱਖਦੇ ਆ ਬੂਰੀਆਂ ਰੱਖਣ ਦੇ, ਉਹਨਾਂ ਦੀ ਇਹ ਡਿਮਾਂਡ ਬਾਈ ਨੇ।
ਆ ਕਿਉਂ ਆ ਕੱਟਾ ਜੀ ਵੀਰ ਜੀ ਇਹਦਾ, ਆ ਗੱਲਾ ਨਾੜੂ ਆ ਜੀ,
ਠੀਕ ਹੈ, ਠੀਕ ਹੈ ਜੀ। ਲਓ ਜੀ, ਆਹ ਵਾਲਾ ਆ ਗਿਆ ਜੈਡ ਬਲੈਕ ਮੇਲ ਕਾਫ।
ਗੱਲਾ ਨਾੜੂ ਜੱਗੇ
ਬਾਈ ਕਿੰਨਾ ਭਰ ਜੂ ਦੁੱਧ?
ਦੁੱਧ ਜੱਗੇ ਵੀ 11 12 11 12 ਕਿਲੋ ਘਰ ਵਾਲੇ ਤੇ ਵਧੀਆ ਦਿੰਦੀ ਰਹੀ ਦੁੱਧ।
ਠੀਕ ਹੈ, ਲਓ ਜੀ, 11 ਤੋਂ 12 ਲੀਟਰ ਜਿਹੜਾ ਦੁੱਧ ਭਰੂਗੀ ਤੇ ਸੂਆ ਦੂਸਰਾ ਸੂਈ ਜੇ। ਚਲੋ ਕੋਈ ਚੰਗੀ ਸਾਂਭ ਕਰੂਗਾ ਭਰਾ ਤੇ ਦੁੱਧ ਚੰਗਾ ਕੱਢੀ ਜਾਊਗੀ।
ਹਾਂਜੀ ਹਾਂਜੀ।
ਬੂਰੀਆਂ ਜਿਹੜੀਆਂ ਬਹੁਤ ਘੱਟ ਲੱਭਦੀਆਂ ਵਾ, ਤੇ ਥਣ ਥੁਣ ਜਿਹੜਾ ਲਾਗੇ ਤੋਂ ਵੀ ਚੈੱਕ ਕਰਾ ਦਿੰਦੇ ਆ, ਚੰਗਾ ਆ ਗਿਆ ਵਾ। ਤੇ ਨਾੜਾਂ ਨੂੜਾਂ ਵੀ ਹਵਾਨੇ ਤੇ ਕਾਫੀ ਆ ਗਈਆਂ ਵਾ। ਲਓ ਜੀ, ਆ ਚੈੱਕ ਕਰ ਸਕਦੇ ਤੁਸੀਂ ਚੱਡਾ ਚੱਡਾ ਦੇ ਥਣਾਂ ਦਾ ਸਾਈਜ਼ ਗਿਆ ਚੰਗਾ ਆ ਗਿਆ। ਉਹਦੇ ਦਾ ਮੁੱਲ ਭਾਜੀ ਹਰਾ?
ਜੱਗੇ ਵੀਰ, ਇਹਨਾਂ ਦੀ ਡਿਮਾਂਡ ਬੜੀ ਬੂਰੀਆਂ ਦੀ, ਫੋਨ ਆਏ ਬੜੇ ਸੀ ਆਪਾਂ ਨੂੰ, ਇਹ ਮਹਾ ਜੋੜਾ ਆਪਾਂ ਨੂੰ ਲੱਭਾ ਆ।
ਹਾਂਜੀ। ਅੱਛਾ ਜੀ। ਠੀਕ ਹੈ ਜੀ।
ਹਾਂਜੀ ਹਾਂਜੀ। ਜਿਹਦੇ ਮੁੱਲ ਦਾ ਹਿਸਾਬ ਲਾਈਏ ਜੱਗੇ ਵੀਰ, ਮੁੱਲ ਤੇ ਲੱਖ ਤੇ 95 ਜੋ ਮਰਜ਼ੀ ਕਰੀ ਜਾਈਏ, 85,000 ਦੀ ਦੇ ਦਈਏ,
ਹਾਂਜੀ। ਅੱਛਾ ਜੀ। ਕਰ ਦਈਏ ਆਪਾਂ ਨਿੱਕੇ ਨਿੱਕੇ ਰੇਟ ਕਰਨਾ, ਆਫਰਾਂ ਲਾ ਰਹੀ ਅੱਜ।
ਪੂਰੇ 80,000 ਦੀ ਦੇ ਦਈਏ ਜੱਗੇ ਵੀਰ, ਆਫਰ ਲਾ ਦਈਏ, ਫਿਰ ਛੋੜ ਹੀ ਹੋਣੀ ਜੇ, ਪੂਰੇ 75,000 ਦੀ ਜੱਗੇ ਵੀਰ ਦਵਾਂਗੇ।
ਹਾਂਜੀ, ਛੋੜ ਵਾਲੇ ਕੰਮ ਕਰੀ। ਠੀਕ ਆ। ਲਓ ਜੀ, 75,000 ਦੇ ਵਿੱਚੋਂ ਛੋੜ ਹੀ ਬਾਈ ਕਹਿੰਦਾ ਕਿ ਕਰਾਂਗੇ, ਬਿਲਕੁਲ ਨਾਰਮਲ ਰੇਟ ਪਾਤਾ ਵਾ।
ਪਰ ਇਹਨੇ ਹਾਂ 200 ਰੁਪਈਆ ਛੋੜ ਕਰਾਂਗੇ। ਹਾਂ
ਤੇ ਬਾਈ ਦੂਜੇ ਨੰਬਰ ਤੇ ਨੀਲੀ ਪੂਰੀ।
ਹਾਂ, ਲੀਲੀ ਪੂਰੀ ਜੱਗੇ ਵੀਰ, ਸਿੰਘ ਮੂੰਹ ਵੇਖੋ ਕਿੱਡਾ ਸੋਹਣਾ ਲੱਗਾ।
ਠੀਕ ਆ। ਲਓ ਜੀ, ਚੈੱਕ ਕਰ ਸਕਦੇ, ਸਿੰਗ ਵੀ ਐਨ ਰਿੰਗ ਸਿੰਗ ਲੱਗਾ ਪਿਆ ਵਾ।
ਹਾਂ ਹਾਂਜੀ ਹਾਂਜੀ।
ਇਹ ਸੂਆ?
ਇਹ ਦੂਜਾ ਸੂਆ ਜੱਗੇ ਵੀਰ ਸੂਈ, ਇਹਦੇ ਮਗਰ ਕੱਟੀ ਆ।
ਅੱਛਾ ਜੀ।
10 ਤੋਂ 12 ਦਿਨ ਹੋ ਗਏ ਸੂਈ ਨੂੰ, ਮੈਲਾ ਮਾਰਨ ਡਈ ਇਹਦੀ ਝੋਟੀ।
ਠੀਕ ਆ, ਠੀਕ ਆ, ਠੀਕ ਆ ਜੀ।
ਹਾਂਜੀ ਹਾਂਜੀ।
ਇਹਦੇ ਪਿੱਛੇ ਆ ਗਿਆ ਜੇ ਭਰਾਵੋ ਫੀਮੇਲ ਕਾਫ, ਤੇ ਸੂਆ ਇਹ ਵੀ ਦੂਸਰਾ ਸੂਈ ਆ, ਇਹ ਬਾਈ ਕਿੰਨਾ ਭਰ ਜੂਗੀ ਦੁੱਧ?
ਜੱਗੇ ਵੀਰ ਇਸ ਟਾਈਮ 10 ਤੋਂ ਪਲੱਸ ਚੱਲਣ ਡਈ ਆ।
ਅੱਛਾ ਜੀ, ਠੀਕ ਆ,
ਹਾਂ, ਦੁੱਧ 12 13 12 13 ਕਿਲੋ ਪਾ ਦੂ। ਆਹ ਕੱਟੀ ਜੀ ਇਹਦੀ।
ਠੀਕ ਆ, ਠੀਕ ਆ, ਠੀਕ ਆ। ਲਓ ਜੀ, ਕੱਦ ਕਾਠ ਜਿਹੜਾ ਚੰਗਾ ਆ ਗਿਆ ਤੇ ਆਹ ਵਾਲਾ ਜਿਹੜਾ ਪਿੱਛੇ ਇਹਦੇ ਆ ਗਿਆ ਜੀ ਜਵਾਕ ਫੀਮੇਲ।
ਹਾਂਜੀ ਹਾਂਜੀ
ਮੌਕੇ ਤੇ ਜਿਹੜਾ ਦੁੱਧ 10 ਤੋਂ ਪਲੱਸ ਆ, ਥਣ ਜਿਹੜਾ ਨੋਕ ਵਾਲਾ ਲੱਗਾ ਪਿਆ ਵਾ ਤੇ ਨਿਸ਼ਾਨੀਆਂ ਜਿਹੜੀਆਂ ਸਾਰੀਆਂ ਕਵਰ ਕਰਦੀ ਆ ਨੀਲੀ ਰਾਵੀ ਦੀਆਂ।
ਹਾਂਜੀ ਹਾਂਜੀ ਆਹ ਬੱਚਾ ਲੱਗ ਗਿਆ ਇਹਦੇ ਥਾਂ।
ਇਹ ਵੀ ਚੀਜ਼ ਜਿਹੜੀ ਬਹੁਤ ਹੀ ਘੱਟ ਲੱਭਦੀ ਆ ਨਾ ਵੀਰ।
ਹਾਂਜੀ ਹਾਂਜੀ ਜੱਗੇ ਵੀਰ।
ਤੇ ਚਲੋ ਜਿਹੜੇ ਭਰਾ ਸ਼ੌਂਕ ਰੱਖਦੇ ਆ ਨੀਲੀਆਂ ਬੂਰੀਆਂ ਦਾ, ਤੇ ਲਾਗੇ ਤੋਂ ਵੀ ਚੈੱਕ ਕਰਾ ਦਿੰਦੇ ਆਪਾਂ ਥਣਾਂ ਦਾ ਸਾਈਜ਼ ਗਿਆ ਜਿਹੜਾ, ਤੇ ਥਣ ਬਹੁਤ ਚੰਗਾ ਲੱਗਾ ਨੋਕ ਵਾਲਾ। ਚਵਾਈ ਚੁਈ ਕਿੱਦਾਂ ਭਾਜੀ ਇਹਦੀ?
ਦਵਾਈ ਇੱਕ ਨੰਬਰ ਸਾਰੇ ਡੰਗਰਾਂ ਦੇ ਜੱਗੇ ਵੀਰ।
ਅੱਛਾ ਜੀ, ਠੀਕ ਆ, ਠੀਕ ਆ।
ਹਾਂ, ਇੱਧਰ ਦੇਖੋ, ਥਾਣ ਬੜਾ ਵਧੀਆ ਲੱਗਾ ਜੀ।
ਲਓ ਜੀ, ਚਵਾਈ ਜਿਹੜੀ ਐ ਇੱਕ ਨੰਬਰ ਆ। ਕਰੋ ਜੀ ਚੈੱਕ ਤੁਸੀਂ, ਥਣ ਵੀ ਨਾਲ ਬਹੁਤ ਹੀ ਚੰਗਾ ਲੱਗਾ ਵਾ।
ਹਾਂਜੀ ਹਾਂਜੀ।
ਇਹਦਾ ਮੁੱਲ ਭਾਜੀ
ਇਹਦਾ ਜੱਗੇ ਵੀਰ 80,000 ਦੀ ਦੇ ਦਈਏ।
80 ਦੀ ਇਹ ਵੀ ਕਰ ਦਈਏ, 200 ਰੁਪਏ ਛੋਟ ਵਾਲੇ, 200 ਰੁਪਏ ਛੋਟ ਵਾਲੇ ਕਰ ਦਈਏ ਵੀ।
ਹਾਂਜੀ, 200 ਦਾ ਛੋੜ ਕਰ ਦਈਏ।
ਹਾਂਜੀ
ਇਹ ਜੱਗੇ ਵੀ ਜਿਹੜੀ 200 ਛੋੜ ਕਰਨੀ ਆ ਨਾ,
ਹਾਂਜੀ।
ਇਹ 72,000 ਦੀ ਹਾਂ ਨਾ ਦਵਾਂਗੇ।
ਅੱਛਾ ਜੀ,
ਹਾਂ, 200 ਰੁਪਏ ਛੋੜ ਕਰਾਂਗੇ 72,000 ਤੋਂ, ਪਰ ਇੰਨੇ ਦੀ।
ਠੀਕ ਹੈ। ਕਰ ਦਈਏ ਕੋਈ ਗੁੰਜਾਇਸ਼ ਹੈਗੀ ਤੇ ਹੈਗੀ ਗੁੰਜਾਇਸ਼ ਕੋਈ?
ਹਾਂਜੀ, ਗੁਜ਼ਾਰ ਰਹਿਣ ਦੀ ਤੋਂ ਨਿਕਲੀ ਗਈ ਜੱਗੇ ਵੀਰ।
ਵੇਖ ਲਓ, ਕੱਢ ਦਈਏ ਥੋੜੀ ਬਹੁਤੀ, ਕੱਢ ਦਈਏ, ਪੂਰੇ ਦੀ ਕਰ ਦਈਏ,
ਹੈਂ, ਕਰ ਦੋ ਫਿਰ ਜੇ ਤੂੰ ਕਰਨਾ ਇੱਕੇ ਘਾਟਾ ਪੈਂਦਾ ਉਹਦਾ।
ਜਾਣ ਦੀਏ, ਕੋਈ ਗੱਲ ਨਹੀਂ।
ਤਾਂ 200 ਰੁਪਇਆ ਛੋੜ, ਪੂਰਾ 70 ਦੀ।
ਠੀਕ ਆ। ਲਓ ਜੀ, ਪੂਰੇ 70,000 ਦੇ ਵਿੱਚੋਂ 200 ਰੁਪਇਆ ਛੋਟ। ਸੂਈਆਂ ਸਵਾਈਆਂ ਤਾਜ਼ੀਆਂ ਝੋਟੀਆਂ ਵਾ, ਦੂਜਾ ਦੂਜਾ ਸੂਆ, ਬਿਲਕੁਲ ਨਾਰਮਲ ਰੇਟ ਤੇ।
ਹਾਂਜੀ ਹਾਂਜੀ।
ਅੱਗੇ ਆ ਗਈ ਆਪਣੀ HF।
ਹਾਂ, HF ਆ ਗਈ ਜੱਗੇ ਵੀਰ।
ਇਹ ਕਿਵੇਂ ਭਾਜੀ?
ਇਹਨੂੰ ਸੂਈ ਨੂੰ ਅੱਜ 10 ਤੋਂ 15 ਦਿਨ ਹੋ ਗਏ ਆ। ਉਹ ਕਾਲਾ ਵੱਛਾ ਜੀ ਇਹਦਾ।
ਅੱਛਾ ਜੀ, ਠੀਕ ਹੈ ਜੀ। ਕਰੋ ਜੀ ਚੱਡਾ ਤੁਸੀਂ ਇਹਦਾ ਵੀ ਚੈੱਕ, ਐਨ ਫੁੱਟਬਾਲ ਵਾਂਗੂ ਬਣੀ ਹੋਈ।
ਐ ਟਾਈਮ ਜੱਗੇ ਵੀ ਜਿਹੜਾ ਕੰਡੇ ਤੇ ਚੜਾ ਕੇ ਦੁੱਧ ਮਿਲਣਾ ਨਾ 15 ਕਿਲੋ ਹੋਊਗਾ।
ਹਾਂਜੀ। ਅੱਛਾ ਜੀ,
ਦੁੱਧ ਜ਼ਿਆਦਾ ਹੀ ਆਣ ਕੇ ਆਪਣੇ ਕੋਲ ਘਟਾ ਗਈ ਹੈ, ਚਾਰ ਦੀਆਂ ਲੱਗੀਆਂ ਸੀ ਵੜਾ ਤੇ ਆਪਣੇ ਕੋਲ ਆ ਟਾਈਮ 15 ਕਿਲੋ ਹਾਜ਼ਰ ਨਾਜ਼ਰ ਹੋਊਗਾ।
ਅੱਛਾ ਅੱਛਾ, ਠੀਕ ਆ। ਕਿੰਨਾ ਚੋਕ ਲਿਆਂਦਾ ਤੂੰ?
ਉਤੋਂ ਅਸੀਂ 18 19 18 19, ਕਿਉਂਕਿ ਚਾਰ ਤੇ ਤੁਹਾਨੂੰ ਪਤਾ ਜਦੋਂ ਆਣ ਕੇ ਤੂੜੀ ਪੈਣੀ ਫਿਰ ਘਟ ਜਾਂਦਾ ਪਸ਼ੂ ਪੈ ਜਾਂਦਾ।
ਠੀਕ, ਨਹੀਂ ਪੈਂਦਾ ਫਰਕ, ਪੈਂਦਾ ਫਰਕ, ਇੱਕ ਅੱਧਾ ਦਿਨ ਦੋ ਤਰ੍ਹਾਂ ਪੱਠੇ ਵੀ ਨਹੀਂ ਖਾਂਦਾ ਪਸ਼ੂ।
ਹਾਂ,
ਲਓ ਜੀ, 15 ਲੀਟਰ ਜਿਹੜਾ ਦੁੱਧ ਇਸ ਟਾਈਮ ਤਿਆਰ ਆ। ਸੂਈ ਨੂੰ ਜਿਹੜਾ 10 ਤੋਂ 15 ਦਿਨ ਦੇ ਆਸ-ਪਾਸ ਟਾਈਮ ਹੋ ਗਿਆ ਵਾ ਤੇ ਚੈੱਕ ਕਰ ਸਕਦੇ ਤੁਸੀਂ, ਕੱਦ ਕਾਠ ਚੰਗਾ ਆ ਗਿਆ ਵੈੜ ਦਾ। ਕਿੰਨਵਾਂ ਸੂਆ ਸੂਈ ਭਾਜੀ?
ਦੂਜਾ ਸੂਆ ਜੱਗੇ ਵੀ ਸਹੀ ਆ।
ਠੀਕ ਆ। ਲਓ ਜੀ, ਦੂਜਾ ਸੂਆ ਇਹ ਵੀ ਸੂਈ ਜੇ। ਇਹਦੇ ਪਿੱਛੇ ਆ ਗਿਆ ਜੀ ਮੇਲ ਕਾਫ। ਤੇ ਕਿੰਨਾ ਕੁ ਭਰ ਜੂਗੀ ਦੁੱਧ ਇਹ?
ਦੁੱਧ ਜੱਗੇ ਵੀਰ 20 ਕਿਲੋ ਦੀ ਗਰੰਟੀ ਨਾਲ ਦੇਣੀ ਆਪਾਂ।
ਅੱਛਾ ਜੀ, ਠੀਕ ਹੈ, ਠੀਕ ਹੈ।
ਉਹ ਕਾਲਾ ਵੱਛਾ ਜੀ ਇਹਦਾ।
ਲਓ ਜੀ, ਗਰੰਟੀ ਆ ਗਈ ਜੀ 20 ਲੀਟਰ ਦੀ ਤੇ ਬਾਕੀ ਸਾਂਭ ਕਰੂਗਾ ਭਰਾ ਤੇ ਵੱਧ ਵੀ ਹੋ ਸਕਦੀ ਆ।
ਆਹ ਵੱਛਾ ਜੀ
ਤੇ ਆਹ ਵਾਲਾ ਜਵਾਕ ਆ ਗਿਆ ਜੀ ਮੇਲ ਕਾਫ। ਥਣ ਥੁਣ ਜਿਹੜਾ ਇਹਨੂੰ ਵੀ ਚੰਗਾ ਲੱਗਾ ਹਨਾ, ਮੁੱਠੀ ਦਾ ਥਣ ਲੱਗਾ ਵਾ।
ਹੈਗੀਆਂ ਜੱਗੇ ਵੀ ਠੰਡੀਆਂ, ਜਿੱਦਾਂ ਮਰਜ਼ੀ ਆ ਵੇਖੋ, ਜਿੱਦਾਂ ਮਰਜ਼ੀ ਆ।
ਅੱਛਾ ਜੀ, ਲਓ ਜੀ, ਆ ਸੀਲੀਆਂ ਚੈੱਕ ਕਰ ਸਕਦੇ ਤੁਸੀਂ।
ਹਾਂ,
ਇਹ ਰੋਕੀ ਮਾੜੀ ਜੀ ਯਾਰ ਇੱਕ ਮਿੰਟ। ਇਹਦਾ ਮੁੱਲ ਭਾਜੀ ਯਾਰ?
ਇਹਦਾ ਮੁੱਲ ਜੱਗੇ ਵੀਰ 65,000 ਦੀ ਦੇ ਦਈਏ।
ਨਹੀਂ, ਇਹ ਵੀ ਕਰੀਏ, ਛੋਟੇ ਛੋਟੇ ਕਰਨੇ ਆਪਾਂ, ਛੋਟੇ ਛੋਟੇ ਰੇਟ ਕਰਨੇ।
ਹਾਂਜੀ, ਚਲੋ ਪੂਰੇ 50 ਦੀ ਦੇ ਦਾਂਗੇ।
50 ਦੀ ਕਰ ਦਈਏ ਮਾਨਤਾਨ।
ਹਾਂ, ਪੂਰੇ 45,000 ਦੀ, 200 ਛੋੜ।
ਲਓ ਜੀ, 45,000 ਦੀ ਨਹੀਂ ਦੇਊਗਾ ਬਿਲਕੁਲ, ਕੋਠੇ ਜਿੱਡੀ ਆ।
ਇੰਨੇ ਦੀ ਕੋਈ ਦਊਗਾ ਨਾ ਜੱਗੇ ਵੀਰ। ਐ ਟਾਈਮ 15 ਕਿਲੋ ਦੁੱਧ ਮਿਣ ਕੇ ਲੈ ਜੇ ਮੇਰੇ ਕੋਲੋਂ, ਦੋ ਤਿੰਨ ਡੰਗ, 20 ਕਿਲੋ ਦੀ ਗਰੰਟੀ ਨਾਲ ਫਿਰ ਵੈੜ ਦੇ ਦਾਂਗੇ ਆਪਾਂ।
ਅੱਛਾ ਜੀ, ਠੀਕ ਆ, ਠੀਕ ਆ, ਠੀਕ ਆ।
ਹਾਂ, ਪੂਰੀਆਂ ਸਫਾਈਆਂ ਨਾਲ।
ਲਓ ਜੀ, ਚੈੱਕ ਕਰ ਸਕਦੇ ਤੁਸੀਂ ਸੀਲੀਆਂ ਸੂਲੀਆਂ, ਪੂਰੇ 45,000 ਦੀ ਨਹੀਂ ਲੱਭਣੀ ਕਿਤੇ ਵੀ।
ਹਾਂ, ਹਾਂਜੀ ਹਾਂਜੀ, ਨਹੀਂ ਲੱਭਣੀ ਜੱਗੇ ਵੀਰ।
ਤੇ 20 ਲੀਟਰ ਦਾ ਦੁੱਧ ਭਰ ਜੂਗੀ ਕਰਮ ਵਾਲੀ। ਤੇ ਅੱਗੇ ਆ ਗਈ ਜੇ ਜਰਸੀ।
ਹਾਂਜੀ, ਜਰਸੀ ਆ ਗਈ, ਜਰਸੀ ਦੀ ਬੜੀ ਡਿਮਾਂਡ ਹੀ ਜੱਗੇ ਵੀਰ।
ਹਾਂਜੀ ਹਾਂਜੀ।
ਇਹ ਵੀ ਦੁੱਧ ਘਟਾ ਗਈ ਜੇ, ਇਹ ਵੀ ਮੰਨ ਲਓ 4 ਕਿਲੋ ਦੁੱਧ ਘਟਾ ਗਈ ਹੈ।
ਅੱਛਾ ਜੀ,
ਇੱਕੋ ਘਰੋਂ ਆਪਾਂ ਲਿਆ ਜੋੜਾ।
ਜੋੜਾ ਲਿਆ, ਠੀਕ ਆ,
ਐ ਟਾਈਮ ਇਹਦਾ 14 ਕਿਲੋ ਦੇ ਮਗਰ ਹੀ ਵੱਛੀ ਜੇ।
ਠੀਕ ਆ ਜੀ। ਫੀਮੇਲ ਕਾਫ ਖੋਲ ਦਿਓ ਬਾਈ।
ਹਾਂ, ਹਾਂਜੀ ਹਾਂਜੀ, ਦੂਜਾ ਸੂਆ ਸੂਈ ਜੇ।
ਲਓ ਜੀ, ਇਹ ਵੀ ਦੂਜਾ ਸੂਆ ਜਰਸੀ।
ਹਾਂ, ਪਿਓਰ ਜਰਸੀ।
ਫੇਸ ਕਰੋ ਚੈੱਕ, ਫੇਸ ਕੁਆਲਿਟੀ। ਤੇ ਇਹਦੇ ਪਿੱਛੇ ਫੀਮੇਲ ਕਾਫ ਵੀ ਆਪਾਂ ਦਿਖਾ ਦਿੰਦੇ। ਕਿੰਨਾ ਟਾਈਮ ਹੋ ਗਿਆ ਬਾਈ ਸੂਈ ਨੂੰ?
ਹਾਂਜੀ, ਇਹਨੂੰ ਜੱਗੇ ਵੀ 10 ਤੋਂ 15 ਦਿਨ ਹੋ ਗਿਆ ਜੀ।
ਇਹਨੂੰ ਕਿੰਨਾ ਟਾਈਮ ਹੋ ਗਿਆ? ਠੀਕ ਹੈ। ਲਓ ਜੀ, ਇਹਨੂੰ ਵੀ 15 ਕੁ ਦਿਨ ਦੇ ਆਸ-ਪਾਸ ਟਾਈਮ ਹੋ ਗਿਆ ਤੇ 14 ਲੀਟਰ ਜਿਹੜਾ ਦੁੱਧ ਇਹਦੇ ਕੋਲ ਵੀ ਤਿਆਰ ਆ।
ਹਾਂ, ਵੱਛੀ ਜੀ,
ਠੀਕ ਹੈ ਜੀ,
ਵੱਛੀ ਬੜੀ ਚੰਗੀ ਪਾਈ ਇਹਨੇ ਜੱਗੇ।
ਠੀਕ ਹੈ, ਠੀਕ ਹੈ। ਲਓ ਜੀ, ਉਹ ਫੀਮੇਲ ਕਾਫ ਆ ਗਿਆ ਜੀ। ਡਾਕਟਰਾਂ ਦੀ ਗਲਤੀ ਆ ਕਿ ਜਿਹੜਾ ਮਰਜ਼ੀ ਭਰ ਛੱਡ ਦੇ।
ਉਹ ਮੇਰੇ ਵਰਗੇ ਆਂਦੇ ਵੀ ਗਾਂ ਸੂਣ ਵਾਲੀ ਚਾਹੀਦੀ ਆ, ਟੀਕਾ ਜਿਹੜਾ ਮਰਜ਼ੀ ਰੱਖ ਦੋ।
ਆਹੋ, ਜਿਹੜਾ ਮਰਜ਼ੀ, ਇਸ ਤਰ੍ਹਾਂ ਹੀ ਆ ਗੱਲ ਤੇ।
ਆਹ ਗੱਲ ਹੈ, ਟੀਕਾ ਮਾੜਾ ਤੇ ਨਹੀਂ ਰਖਾਇਆ ਨਾ, ਟੀਕਾ ਬੜਾ ਚੰਗਾ।
ਲਓ ਜੀ, ਲਾਗੇ ਤੋਂ ਚੈੱਕ ਕਰਾ ਦੇ ਰਹੇ ਆਪਾਂ ਤੁਹਾਨੂੰ ਥਣਾਂ ਦਾ ਸਾਈਜ਼ ਗਿਆ ਜਿਹੜਾ। ਇਹ ਕਿੰਨੀ ਗਰੰਟੀ ਤੇ ਦੇਣੀ ਦੁੱਧ?
ਇਹ ਵੀ ਜੱਗੇ ਵੀਰ 18 19 ਗਰੰਟੀ ਦਾ ਆਪਾਂ ਵੱਛੀ ਦੇਣੀ ਆ।
ਠੀਕ ਹੈ। ਲਓ ਜੀ, ਇਹ ਵੀ ਗਰੰਟੀ ਤੇ ਆ ਗਈ ਜੀ 18 19 ਲੀਟਰ ਦੀ।
ਹਾਂ, ਇਹ ਵੀ ਗਰੰਟੀ ਤੇ ਦੇਣੀ ਆ।
ਇਹ ਥਣ ਥੁਣ ਇਹਨੂੰ ਵੀ ਮੁੱਠੀਦਾਰ ਲੱਗਾ।
ਹਾਂ, ਬੜਾ ਵਧੀਆ।
ਤੇ ਇਹਦਾ ਮੁੱਲ ਭਾਜੀ?
ਮੁੱਲ ਜੱਗੇ ਵੀ ਜਿਹੜੀ ਆਪਾਂ ਦੇ ਹੀ ਦੇਣੀ ਨਾ, ਇਹ ਪੂਰੇ 55 ਦੀ ਦਈਏ।
ਹਾਂਜੀ, 55 ਦੀ ਨਹੀਂ ਕਰੀਏ ਹੋਰ?
ਹਾਂਜੀ, ਨਹੀਂ ਨਾ ਕਰਾਈਏ, ਮਹਿੰਗੀ ਆਈ ਹੈ, ਥੋੜਾ ਦੁੱਧ ਘਟਾ ਗਈ, ਲਈ ਤੇ ਬੜੀ ਮਹਿੰਗੀ ਆ।
ਅੱਛਾ, ਚੱਲ ਕਰ ਦਈਏ ਫਿਰ।
ਹਾਂ, ਪੂਰੇ ਜੱਗੇ ਵੀ 50,000 ਦੇ 200 ਛੋੜ ਹੀ ਕਰਨੇ ਆ ਆਪਾਂ।
ਹਾਂ, ਨਹੀਂ, ਅੱਛਾ ਜੀ, ਹਾਂ,
ਜੇ ਕੋਈ ਜੋੜਾ ਲਊਗਾ ਤੇ ਫਿਰ ਮਾਨਤਾਨ ਖੁੱਲਾ ਕਰਾਂਗੇ।
ਠੀਕ ਆ।
ਹਾਂ, ਹੁਣ 50,000 ਦੇ 200 ਛੋੜ ਹੋਊਗੀ।
ਲਓ ਜੀ, ਜੇ ਕਿ ਵੀਰ ਭਰਾ ਦੇ ਜੋੜਾ ਫਿੱਟ ਆਉਂਦਾ ਵਾ ਤੇ ਬਾਈ ਕਹਿੰਦਾ ਖੁੱਲਾ ਮਾਨਤਾਨ ਕਰਾਂਗੇ।
ਹਾਂ ਹਾਂ,
ਵਹਿੜਾਂ ਦੋਵੇਂ ਚੰਗੀਆਂ ਤੇ ਜਿਹੜੀ ਤੀਜੇ ਨੰਬਰ ਤੇ ਦਿਖਾਉਣ ਲੱਗੇ ਲਾਸਟ ਤੇ, ਇਹ ਵੀ ਚੰਗੀ ਆ।
ਇਹਨੂੰ ਆ ਚੌਥਾ ਦਿਨ ਹੋਇਆ ਸੂਈ ਨੂੰ ਜੱਗੇ ਵੀਰ, ਮਗਰ ਵੱਛੀ ਜੀ ਇਹਦੇ।
ਅੱਛਾ ਜੀ, ਠੀਕ ਹੈ ਜੀ।
ਐ ਟਾਈਮ 18 19 18 19 ਕਿਲੋ ਮੇਰੇ ਕੋਲ ਜਿੱਦਾਂ ਮਰਜ਼ੀ ਕੋਈ ਚੋ ਕੇ ਲੈ ਜੇ, ਦੋ ਦਾ ਤਿੰਨ ਡੰਗ।
ਅੱਛਾ ਜੀ, ਠੀਕ ਆ, ਠੀਕ ਆ, ਠੀਕ ਆ।
ਹਾਂ, ਇਹ ਵੀ ਨਾ ਲੱਪਾ ਜਿਹਾ ਲਾਇਆ ਇਹਨੇ ਵੱਛੀ ਨੇ, ਜੀ ਨਹੀਂ ਲਾਇਆ, ਫਾਰਮ ਚ ਹੋਈ ਖੁੱਲੀ।
ਲਓ ਜੀ, 18। ਅੱਛਾ ਜੀ, ਠੀਕ ਆ, ਠੀਕ ਆ, ਠੀਕ ਆ ਜੀ।
ਹਾਂ, ਥਣ ਅੱਗੋਂ ਦਿਖਾਓ ਜੱਗੇ, ਕਿੱਡਾ ਟੌਪ ਦਾ ਲੱਗਾ।
ਲਓ ਜੀ, ਇਹਨੂੰ ਵੀ ਮੁੱਠੀਦਾਰ ਥਣ ਲੱਗਾ ਪਿਆ ਤੇ ਨਾੜਾਂ ਨੂੜਾਂ ਜਿਹੜੀਆਂ ਇਹਦੇ ਵੀ ਚੱਡੇ ਤੇ ਆ ਗਈਆਂ ਵਾ। ਇਹ ਕਿੰਨਵਾਂ ਸੂਆ ਸੂਈ?
ਹਾਂਜੀ ਹਾਂਜੀ, ਇਹ ਤੀਸਰਾ ਸੂਆ ਜੱਗੇ ਵੀਰ ਸੂਈ ਆ।
ਲਓ ਜੀ, ਇਹ ਤੀਸਰਾ ਸੂਆ ਸੂਈ ਏ।
ਹਾਂਜੀ ਹਾਂਜੀ, ਦੁੱਧ ਜੱਗੇ ਵੀਰ ਘਰ ਫਾਰਮ ਜੇ ਕੋ ਲਈ ਨਾ ਆਪਾਂ ਵੱਛੀ, ਆਂਦਾ 20 22 20 22 ਕਿਲੋ ਮੈਂ ਚੋਂਦਾ ਰਿਹਾ।
ਤੇ ਇਹ ਕਿੰਨੇ ਦੁੱਧ ਵਾਲੀ ਆ? ਹਾਂਜੀ।
ਕੋਈ ਆਪਣੀ ਸਾਂਭ ਲਾ ਕੇ ਸੇਵਾ ਕਰੇ, ਜਿੰਨਾ ਮਰਜ਼ੀ ਚੋਵੇ।
ਅੱਛਾ ਜੀ,
ਹੁਣ ਇਹਨਾਂ ਦੀ ਰੁੱਤ ਆ ਗਈ ਦੁੱਧ ਵਾਲੀ ਜੱਗੇ ਵੀਰ।
ਠੀਕ ਆ, ਠੀਕ ਆ। ਹਾਂਜੀ ਹਾਂਜੀ, ਉਹਨਾਂ ਚ ਹੋਈ ਜਾਓ।
ਹਾਂ, ਜਿੰਨਾ ਕੋ ਪਾਈ ਜਾਓ ਉਹਨਾਂ ਕੋ ਚੋਈ ਜਾਓ ਆਪਣੇ।
ਵੱਛੀ ਆ ਗਈ ਪਿੱਛੇ।
ਹਾਂਜੀ, ਵੱਛੀ ਮਗਰ।
ਲਓ ਜੀ, ਇਹਦੇ ਪਿੱਛੇ ਵੀ ਫੀਮੇਲ ਕਾਫ ਆ ਗਿਆ ਇਹਦੇ।
ਹਾਂ,
ਇਹ ਕਿੱਥੋਂ ਛਿੜ ਪਏ?
ਆਪਾਂ।
ਲਓ ਜੀ, ਇਹ ਵੀ ਫਾਰਮ ਵਾਲੀ ਵਹਿੜ ਆ ਗਈ ਜੇ ਵੀ HF ਹੀ ਆ ਬਾਈ ਹਨਾ?
ਐਚ ਐਫ
ਠੀਕ ਹੈ, ਠੀਕ ਆ। ਲਓ ਜੀ, ਸੂਈ ਆ ਥੋੜੀ ਜਿਹੀ ਤਾਜ਼ੀ, ਉਹਦੇ ਕਰਕੇ ਲੱਪਾ ਲੁੱਪਾ ਲਾਇਆ ਵਾ। ਤੇ ਇਹ ਵੀ ਜਿਹੜੀ 20 ਤੋਂ ਪਲੱਸ ਚੱਲੂਗੀ ਵਹਿੜ।
ਇੱਕ ਨਾਲ ਤਾਜ਼ੀ ਸੂਈ ਹੈ ਨਾ, ਤੁਹਾਨੂੰ ਪਤਾ ਹੀ ਆ।
ਹਾਂਜੀ ਹਾਂਜੀ। ਤੇ ਚੱਡਾ ਚੁੱਡਾ ਇਹਦਾ ਵੀ ਜਿਹੜਾ ਲਾਗੇ ਤੋਂ ਚੈੱਕ ਕਰਾ ਦਿੰਨੇ ਆ। ਲਓ ਜੀ, ਚੈੱਕ ਕਰ ਸਕਦੇ ਜਿੰਨੇ ਵੀ ਐਨ ਪੰਡਾਂ ਪਈਆਂ ਪਈਆਂ ਤੇ ਨਾੜਾਂ ਨੂੜਾਂ ਇਹਦੇ ਵੀ ਕਾਫੀ ਆ ਗਈਆਂ ਵਾ। ਠੀਕ ਹੈ ਜੀ। ਤੇ ਇਹਦਾ ਮੁੱਲ ਕੀ ਕਰਨਾ ਭਾਜੀ ਫਿਰ?
ਇਹਦਾ ਜੱਗੇ ਵੀਰ ਮੁੱਲ ਤਾਂ 65,000 ਹੈ, 60,000 ਦੀ ਦੇ ਦੇਈਏ।
ਅੱਛਾ ਜੀ, 60 ਦੀ ਛੱਡ ਦਈਏ, ਲੱਸੀ ਲੁੱਸੀ ਥੋੜੀ ਜੀ ਕਰ ਦਈਏ ਵੀ ਜਸਨ।
ਹਾਂਜੀ, ਦੱਸ ਦਿਓ। ਲੱਸੀ ਨਹੀਂ, ਇਹਨੇ ਪਤਾ ਜੱਗੇ ਵੀਰ ਜੀ ਨਹੀਂ ਲਾਇਆ। ਉਹ ਤੁਹਾਡੇ ਸਾਹਮਣੇ ਕਿੰਨਾ ਡਿੰਗਣ ਡਈ, ਫਿਰ ਬੱਚਾ ਉਧਰ ਕਰਨਾ ਬਹੁਤਾ ਡਿੰਗਦੀ, ਬੱਚੇ ਨੂੰ ਬਹੁਤਾ ਕਰਦੀ ਹੈ।
ਅੱਛਾ ਅੱਛਾ ਅੱਛਾ, ਠੀਕ ਹੈ, ਠੀਕ ਆ। ਨਾਲੇ ਤਾਜ਼ੀ ਸੂਈ, ਲੱਪਾ ਤੇ ਲੱਗਣਾ ਲੱਗਣਾ, ਚਲੋ ਕੋਈ ਗੱਲ ਨਹੀਂ, ਪਤਾ ਸਾਰੇ ਭਰਾਵਾਂ ਨੂੰ।
ਹਾਂ, ਆਹ ਲੱਗਣਾ ਲੱਗਣਾ। ਜੱਗੇ ਵੀਰ ਇਹ ਪੂਰੇ 55 ਦੇ ਨਾ ਦੇ ਦਈਏ ਹੁਣ।
ਪੂਰੇ ਦੀ ਹੋਰ ਕਰ ਦਈਏ
ਪੂਰੇ 50,000 ਦੀ, ਪੂਰੇ 50,000 ਦੀ ਹੈ ਤੇ 50,000 ਛੋੜ 200 ਰੁਪਇਆ ਕਰਾਂਗੇ।
50 ਦੀ। ਠੀਕ ਹੈ, ਠੀਕ ਹੈ। ਲਓ ਜੀ, 50-50 ਹਜ਼ਾਰ ਦੀਆਂ ਹਿਸਾਬ ਨਾਲ ਮੇਲਾ ਹੀ ਲਾਤਾ ਬਾਈ ਨੇ।
ਹਾਂ, ਜੇ ਕੋਈ ਤਿੰਨੇ ਇਕੱਠੀਆਂ ਲਊਗਾ ਫਿਰ ਮਾਨਤਨ ਖੁੱਲੇ ਹੋ ਜਾਣਗੇ, ਫਿਰ ਖੁੱਲਾ ਹੀ ਮਾਨਤਨ ਕਰ ਦਾਂਗੇ।
ਅੱਛਾ, ਕਿੰਨਾ ਕਾ ਛੱਡ ਦੇਗਾ? ਦੱਸ ਦਈਏ।
ਨਹੀਂ ਉਦਾਂ ਦੱਸਾਂਗੇ ਵੀਰ, ਉਦਾਂ ਮੁੜ ਕੇ ਲੋਕੀ ਬੜੇ ਗਾਂਹ ਸ਼ਾਂ ਗਏ ਆਉਂਦੇ ਫੁੱਟ ਫੁੱਟ ਕੇ।
ਅੱਛਾ,
ਜੇ ਕੋਈ ਮੱਝਾਂ ਦਾ ਜੋੜਾ ਲਊਗਾ ਉਹ 'ਚ ਵੀ ਮਾਨਤਨ ਖੁੱਲੇ ਹੋਣਗੇ।
ਠੀਕ ਆ, ਠੀਕ ਆ। ਅੱਛਾ, ਠੀਕ ਆ, ਠੀਕ ਆ ਵਾ।
ਹਾਂ,
ਲਓ ਜੀ, ਜਿਹੜੇ ਵੀ ਵੀਰ ਭਰਾ ਦੇ ਫਿੱਟ ਆਉਂਦੀਆਂ ਵਾ ਬਿਲਕੁਲ।
ਜੇ ਜੱਗੇ ਵੀਰ ਆਪਣੇ ਕੋਲ ਮੰਨ ਲਾ ਜੋੜਾ ਜੋੜਾ ਕੋਈ ਖੜੂਗਾ ਨਾ, ਮੱਝਾਂ ਦਾ ਜੋੜਾ ਲੈ ਜੇ, ਉਹ ਵੀ ਮੰਨ ਲਾ 100 ਕਿਲੋਮੀਟਰ ਤੇ ਫ੍ਰੀ ਛੱਡ ਕੇ ਆਵਾਂਗੇ।
ਹਾਂਜੀ। ਅੱਛਾ ਅੱਛਾ ਜੀ,
ਇਹ ਜੋੜਾ ਖੜੂ, ਇਹ ਵੀ 100 ਕਿਲੋਮੀਟਰ ਤੇ ਫ੍ਰੀ ਛੱਡ ਕੇ ਆਵਾਂਗੇ।
ਠੀਕ ਆ। ਲਓ ਜੀ, ਪਹੁੰਚ ਫ੍ਰੀ ਕਰਤੀ, ਜੋੜਾ ਜੋੜਾ ਖੜੂਗਾ ਜਿਹੜਾ ਭਰਾ ਤੇ ਪਹੁੰਚ ਫ੍ਰੀ ਕਰਤੀ ਆ ਬਾਈ ਨੇ।
ਕੱਲੀ ਦਾ ਨਹੀਂ, ਜੋੜਾ ਜੋੜਾ ਖੜੂ ਤੇ ਫ੍ਰੀ ਛੱਡ ਕੇ ਆਵਾਂਗੇ। ਪਹੁੰਚ ਫ੍ਰੀ ਕਰਤੀ ਹੈ।
ਬਾਕੀ ਪਸ਼ੂ ਚੰਗੇ ਆ ਬਾਈ ਦੇ ਕੋਲ ਤੇ ਰੇਟ ਵੀ ਪਸ਼ੂਆਂ ਦੇ ਹਿਸਾਬ ਨਾਲ ਬਿਲਕੁਲ ਨਾਰਮਲ ਪਏ ਆ।
ਹਾਂਜੀ ਹਾਂਜੀ
ਤੇ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਓ ਤੇ ਚੈਨਲ ਨੂੰ ਸਬਸਕ੍ਰਾਈਬ ਕਰ ਦਿਓ।
ਹਾਂਜੀ ਹਾਂਜੀ।
ਵੀਡੀਓ ਪੂਰੀ ਵੇਖਣ ਲਈ ਧੰਨਵਾਦ ਆ ਸਾਰੇ ਪਸ਼ੂ ਪਾਲਕ ਭਰਾਵਾਂ ਦਾ।